ਪੰਜਵਾਂ। ਗੁਰ ਆਪਣੇ ਬਲਿਹਾਰੀ, ਜਿਨ ਪੂਰਨ ਪੈਜ ਸਵਾਰੀ। ਮਨ ਚਿੰਦਿਆ ਫਲ ਪਾਇਆ, ਪ੍ਰਭ ਆਪਣਾ ਸਦਾ ਧਿਆਇਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 626 ਤੇ ਸ਼ੋਭਨੀਕ ਸੋਰਠ ਰਾਗ ਵਿੱਚ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ। ਆਪਣੇ ਗੁਰੂ ਤੋਂ ਕੁਰਬਾਨ ਜਾਓ, ਸਦਕੇ ਜਾਓ, ਉਸ ਪਰਮੇਸ਼ਰ ਦੀ ਮੰਨੋ, ਉਸ ਦਾ ਸਿਮਰਨ ਕਰੋ, ਜੋ ਤੁਹਾਡੀ ਇੱਜ਼ਤ ਰੱਖ ਲਵੇਗਾ, ਤੁਹਾਡੀ ਲਾਜ ਰੱਖ ਲਵੇਗਾ, ਤੁਹਾਨੂੰ ਮਨ ਮੰਗੀਆਂ ਮੁਰਾਦਾਂ ਪ੍ਰਾਪਤ ਹੋ ਜਾਣਗੀਆਂ। ਸੰਤੋ ਤਿਸ ਬਿਨ ਅਵਰ ਨ ਕੋਈ, ਕਰਨ ਕਾਰਣ ਪ੍ਰਭ ਸੋਈ। ਰਹਾਉ। ਹੇ ਸੰਤ ਜਨੋ, ਪਰਮੇਸ਼ਰ ਦੀ ਮੰਨਣ ਤੋਂ ਬਗੈਰ ਤੁਹਾਡਾ ਕੋਈ ਰਖਵਾਲਾ ਨਹੀਂ ਬਣੇਗਾ। ਉਹ ਪਰਮੇਸ਼ਰ ਕਰਤਾ ਤੇ ਕਾਰਕ ਵੀ ਹੈ। ਉਹ ਸਾਰਿਆਂ ਦੀ ਪ੍ਰਤਿਪਾਲਣਾ ਕਰਦਾ ਹੈ, ਸਾਰਿਆਂ ਦੀ ਸੇਵਾ ਕਰਦਾ ਹੈ। ਪ੍ਰਭ ਆਪਣੇ ਵਰ ਦੀਨੇ, ਸਗਲ ਜੀਅ ਵਸ ਕੀਨੇ। ਜਨ ਨਾਨਕ ਨਾਮ ਧਿਆਇਆ, ਤਾਂ ਸਗਲੇ ਦੁਖ ਮਿਟਾਇਆ। ਗੁਰੂ ਨਾਨਕ ਦੇਵ ਜੀ ਦੇ ਜਨ ਬਣ ਜਾਓ, ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਰਹੋ, ਤੁਹਾਡੇ ਸਾਰੇ ਦੁੱਖ ਮਿਟ ਜਾਣਗੇ। ਉਸ ਪਰਮੇਸ਼ਰ ਨੇ ਸਾਰੇ ਜੀ ਜੰਤ ਜੋ ਪੈਦਾ ਕੀਤੇ ਹਨ, ਉਹ ਸਾਰੇ ਹੀ ਉਹਦੇ ਵੱਸ ਵਿੱਚ ਹਨ। ਜਿਹੜੇ ਪਰਮੇਸ਼ਰ ਦੇ ਹੁਕਮ ਦੀ ਪਾਲਣਾ ਕਰਨਗੇ, ਉਸ ਦੇ ਸਿਧਾਂਤ ਨੂੰ ਅਪਣਾਉਣਗੇ, ਪਰਮੇਸ਼ਰ ਤੋਂ ਉਹ ਵਰ ਪ੍ਰਾਪਤ ਕਰ ਲਓਗੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਇਤਿਹਾਸ ਦੇ ਪੰਨਿਆਂ ਨੂੰ ਤਰੀਕ ਵਾਈਜ਼ ਧਿਆਨ ਵਿੱਚ ਧਰੀਏ ਕਿ ਇਹਨਾਂ ਇਹਨਾਂ ਦਿਨਾਂ ਦੇ ਵਿੱਚ ਸਾਡੇ ਵਾਸਤੇ ਗੁਰੂ ਸਾਹਿਬ, ਗੁਰੂ ਸਾਹਿਬ ਦੇ ਪਰਿਵਾਰ ਨੇ, ਉਹਨਾਂ ਦੇ ਪਿਆਰੇ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ। ਉਹਨਾਂ ਤੋਂ ਸੇਧ ਤੇ ਸ਼ਕਤੀ ਲੈ ਕੇ ਆਪਾਂ ਵੀ ਚੰਗੇ ਕੰਮ ਕਰੀਏ, ਉਸ ਕਰਤੇ ਦੀ ਕੁਦਰਤ ਤੋਂ ਆਪ ਕੁਰਬਾਨ ਹੋਈਏ, ਉਸ ਦੀ ਕੁਦਰਤ ਨੂੰ ਕੁਰਬਾਨ ਨਾ ਕਰੀਏ। ਆਓ ਗੁਰਮੰਤਰ ਦਾ ਜਪ ਕਰੀਏ, ਅਵਸਥਾ ਪ੍ਰਾਪਤ ਹੋ ਜਾਵੇ। ਵਾਹਿਗੁਰੂ। ਵਾਹਿਗੁਰੂ।
Waheguru. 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 Waheguru.